ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਖੜਾ ਰੋਪੜ ਹੈੱਡ ਵਰਕਸ ਤੇ, ਜਿਨ੍ਹਾਂ ਦੀ ਕਿ ਪਿੱਛੋਂ ਵੀਡੀਓ ਵਾਇਰਲ ਵੀ ਹੋਈ ਸੀ ਕਿ ਇੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਪਾਣੀ ਆ ਗਿਆ। ਪਾਣੀ ਜਿਹੜਾ ਹੈਗਾ ਆਪਾਂ ਅੱਗੇ ਜਿਹੜੇ ਗੇਟ ਆ ਇਹਨਾਂ ਦੇ ਉੱਪਰ ਦੀ ਚੱਲ ਰਿਹਾ ਸੀ। ਸਾਹਮਣੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਬਹੁਤ ਉੱਚੀ ਜਗ੍ਹਾ ਤੇ ਬਣਿਆ ਹੋਇਆ, ਠੀਕ ਹੈ, ਕਿ ਇਹਨੂੰ ਵੀ ਜਿਹੜਾ ਹੈਗਾ ਲਗਾਤਾਰ ਇਹਦੀ ਇਮਾਰਤ ਨੂੰ ਵੀ ਜਿਹੜਾ ਨੁਕਸਾਨ ਪਹੁੰਚਾਉਣ ਦਾ ਜਿਹੜਾ ਆਪਾਂ ਕਹੀਏ ਉਹ ਪਾਣੀ ਪਹੁੰਚਾ ਸਕਦਾ ਸੀ ਨਾ। ਸੋ ਆਪਾਂ ਇੱਥੇ ਲੋਕਲ ਬੰਦਿਆਂ ਨਾਲ ਗੱਲਬਾਤ ਕਰਦੇ ਹਾਂ, ਕਿੰਨੇ ਕੁ ਵਾਰੀ ਜਿਹੜਾ ਹੈਗਾ ਇੱਥੇ ਪਾਣੀ ਆਉਂਦਾ ਜਾਂ ਅੱਜ ਕੀ ਕੰਡੀਸ਼ਨ ਆ। ਬਾਈ, ਜਿਸ ਤਰ੍ਹਾਂ ਮੀਡੀਆ ਦੇ ਵਿੱਚ ਰੌਲਾ ਪੈ ਰਿਹਾ ਕਿ ਯਾਰ ਉਹ ਰੋਪੜ ਵਾਲੇ ਆਹ ਖੁੱਲ੍ਹ ਗਏ ਫਲੱਡ ਗੇਟ, ਬਹੁਤ ਜ਼ਿਆਦਾ ਥੱਲੇ ਨੁਕਸਾਨ ਹੋ ਸਕਦਾ, ਕੀ ਕੰਡੀਸ਼ਨ ਆ ਸਹੀ ਐਕਚੁਅਲ?
ਨਹੀਂ ਭਾਜੀ, ਐਡਾ ਕੋਈ ਉਹ ਨਹੀਂ ਹੈਗਾ ਜੀ, ਠੀਕ ਹੈ ਜੀ। ਇਹ ਫਲੱਡ ਗੇਟ ਹੈ ਜਿਹੜੇ, ਇਹ ਵੀ ਕੱਲ੍ਹ ਖੋਲ੍ਹੇ ਸੀਗੇ ਮਾੜੇ ਜਿਹੇ, ਠੀਕ ਹੈ ਜੀ, ਉਹ ਵੀ ਦੋ, ਠੀਕ ਹੈ ਜੀ, ਜ਼ਿਆਦਾ ਨਹੀਂ ਖੋਲ੍ਹੇ ਹੈਗੇ।
ਠੀਕ ਹੈ, ਮਤਲਬ 26 ਤਰੀਕ ਨੂੰ ਖੋਲ੍ਹੇ ਸੀ ਜੀ।
ਉਹ ਜਿਹੜੀ ਵੀਡੀਓ 26 ਨੂੰ ਖੋਲ੍ਹੇ ਸੀਗੇ, ਜਿਹੜੀ ਉਹ ਵੀਡੀਓ ਉਹਦਾ ਸਿਰਫ ਇੱਕ ਮੀਂਹ ਵਾਲੇ ਦਿਨ ਕਰਕੇ ਨਾ ਪਾਣੀ ਸੀਗਾ ਰੋਡ ਉਹਦੇ ਪਰ, ਜਿਹੜਾ ਆਪਣਾ ਪੁਲ ਹੈ ਨਾ ਜੀ, ਪੁਲ 'ਤੇ ਪਾਣੀ ਸੀਗਾ, ਹੋਰ ਕੋਈ ਪਾਣੀ ਨਹੀਂ ਸੀਗਾ ਜੀ, ਕੋਈ ਫਲੱਡ ਗੇਟ ਨਹੀਂ ਖੋਲ੍ਹਿਆ, ਕੋਈ ਕੁਛ ਨਹੀਂ ਜੀ ਇਹਨਾਂ।
ਜੀ, ਪਾਣੀ। ਤੇ ਇਹ ਜਿਹੜਾ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ, ਇਹਦਾ ਕੀ ਇਤਿਹਾਸ ਆ ਤੇ ਕੀ ਇਹਦੇ ਨਾਲ ਹਮੇਸ਼ਾ ਪਾਣੀ ਲੱਗਿਆ ਰਹਿੰਦਾ?
ਇਹ ਬਾਬਾ, ਇਹ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ ਬਾਬਾ ਜੀ, ਠੀਕ ਹੈ ਜੀ।
ਜੀ
ਜਿਹੜੇ ਬਾਬਾ ਜੀ ਦੇ ਉਰੇ ਜਿਹੜੇ ਮੁਖੀ ਸੀਗੇ, ਉਹਨਾਂ ਦੀ ਜਿਹੜੀ ਗੱਡੀ ਸੀਗੀ ਉਹ ਦਰਿਆ ਪਾਰ ਕਰਦੀ ਸੀਗੀ ਜੀ, ਚੱਲਦੇ ਪਾਣੀ ਦੇ ਵਿੱਚੋਂ ਜੀ।
ਜੀ,
ਪਾਣੀ ਕਹਿੰਦੇ ਖੜ੍ਹ ਜਾਂਦਾ ਸੀਗਾ, ਮੈਂ ਵੀ ਇਹੀ ਆਪਣੇ ਵੱਡਿਆਂ ਦੇ ਸੁਣਿਆ ਜੀ, ਪਾਣੀ ਖੜ੍ਹ ਜਾਂਦਾ ਸੀਗਾ ਅਤੇ ਕਹਿੰਦੇ ਕਿ ਪਾਣੀ ਦੇ ਵਿੱਚੋਂ ਪਾਰ ਕਰਦੀ ਸੀਗੀ ਜੀ, ਜਦੋਂ ਇਹ ਪੁਲ ਨਹੀਂ ਹੁੰਦੇ ਸੀਗੇ ਨਾ ਪੁਰਾਣੇ ਸਮਿਆਂ ਦੀ ਜੀ।
ਠੀਕ ਜੀ। ਤੇ ਇਹ ਬ੍ਰਦਰ ਜਿਹੜਾ ਹੈਗਾ, ਮੰਨ ਲਓ ਤੁਹਾਡੇ ਇੱਥੇ ਐਤਕੀ ਕਿੰਨੇ ਕੁ ਹੜ੍ਹਾਂ ਦੀ ਮਾਰ ਆ, ਕਿੰਨੇ ਕੁ ਪਿੰਡ ਡੁੱਬੇ ਆ?
ਐਤਕੀ ਭਾਜੀ ਅਜੇ ਤਾਂ ਕੋਈ ਨਹੀਂ ਜੀ ਡੁੱਬੇ ਜੀ,
ਮੰਨ ਲਓ ਅੱਜ 27 ਅਗਸਤ ਹੋ ਗਈ, ਅਜੇ ਤੱਕ ਜਿਹੜਾ ਹੈਗਾ।
ਅਜੇ ਤਾਂ ਕੋਈ ਨਹੀਂ ਡੁੱਬੇ ਜੀ, ਠੀਕ ਹੈ ਜੀ। ਉਹ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਘੁੰਮੀ ਜਾਂਦੀਆਂ ਜੀ, ਅਜੇ ਤੱਕ ਤਾਂ ਕੋਈ ਨਹੀਂ ਹੈਗੀ। ਬਾਕੀ AI technology ਨਾਲ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋ ਰਿਹਾ ਜੀ।
ਸੋ ਅਸਲ ਦੇ ਵਿੱਚ ਰੌਲਾ ਇਹ ਹੈ ਕਿ ਬਹੁਤ ਜ਼ਿਆਦਾ ਜਿਹੜੀਆਂ ਵੀਡੀਓਜ਼ ਆ ਨਾ ਤਾਂ ਉੱਥੇ ਇਹ ਪਤਾ ਲੱਗਦਾ ਵਿੱਚ ਮੱਝਾਂ ਲੈ ਜਾਂਦੇ ਆ, ਵਿੱਚ ਗਾਵਾਂ ਬਣਾ ਦੀ ਇਹ ਹਨਾ, ਐਂ ਲੱਗਦਾ ਕਿਤੇ ਪਿੰਡਾਂ ਦੇ ਪਿੰਡ ਹੀ ਰੁੜ ਗਏ।
ਹਾਂ ਹਾਂ ਹਾਂ, ਰੋਪੜ ਵਾਲੇ ਪਾਸੇ ਅਜੇ ਤੱਕ ਤਾਂ ਕੁਛ ਨਹੀਂ ਹੈਗਾ ਜੀ।
ਮਤਲਬ ਕਿ ਰੋਪੜ ਵਾਲੇ ਪਾਸੇ ਸ਼ਾਂਤੀ ਹੈ,
ਪਹਿਲਾਂ ਰੌਲਾ ਪਿਆ ਸੀਗਾ ਨੰਗਲ ਵਾਲੀ ਸਾਈਡ ਵੀ ਕੁਛ ਨਹੀਂ ਹੈਗਾ ਜੀ, ਉਹ ਮੇਰਾ ਭਾਈ ਨੰਗਲ ਤੋਂ, ਉਹ ਵੀ ਕੁਛ ਨਹੀਂ ਹੈਗਾ ਜੀ ਉੱਧਰ ਵੀ ਜੀ।
ਠੀਕ, ਮਤਲਬ ਕਿ ਸੁਲਤਾਨਪੁਰ ਲੋਧੀ ਵਾਲੇ ਉਧਰਲੇ ਪਾਸੇ ਹੈਗਾ।
ਉੱਧਰ ਤਾਂ ਹੈਗਾ ਜੀ, ਉਹ ਤਾਂ ਚਲੋ ਸਾਰਾ ਨਿਊਜ਼ 'ਚ ਦਿਖਦਾ ਹੀ ਹੈ, ਬਟ ਇੱਧਰ ਕੁਛ ਨਹੀਂ ਹੈਗਾ ਜੀ ਵੀਰ ਜੀ।
ਸੋ ਇੱਧਰਲੇ ਪਾਸੇ ਜਿਹੜਾ ਹੈਗਾ ਨਹੀਂ ਖੁੱਲੇ। ਤੇ ਬਾਕੀ ਯਾਰ ਜਿਹੜੇ ਅੱਜ ਫਲੱਡ ਗੇਟ ਜ਼ਿਆਦਾ ਖੁੱਲੇ ਆ
ਅੱਜ ਥੋੜ੍ਹਾ ਜਿਹਾ ਕਹਿ ਸਕਦੇ ਤੁਸੀਂ ਕੱਲ੍ਹ ਨਾਲ ਤੇ ਥੋੜ੍ਹਾ ਜਿਹਾ ਫਰਕ ਪਿਆ, ਬਟ ਇੰਨਾ ਨਹੀਂ ਹੈਗਾ ਕਿ ਆਪਾਂ ਇਹਦੇ ਨਾਲ ਕੋਈ ਪਾਣੀ ਦੀ ਵਾਲੀ ਮਾਰ ਪਿਆ ਜੀ।
ਅੱਗੇ, ਮੰਨ ਲਾ ਅੱਗੇ ਨਾਰਮਲ ਇਹ ਪਾਣੀ ਭਰਿਆ ਰਹਿੰਦਾ ਨਾਰਮਲ,
ਨਹੀਂ ਨਹੀਂ ਨਹੀਂ, ਨੋਰਮਲ ਥੋੜ੍ਹਾ ਘੱਟ ਹੁੰਦਾ ਜੀ, ਹੁੰਦਾ ਹੈ, ਬਟ ਇੰਨਾ ਜ਼ਿਆਦਾ ਨਹੀਂ ਹੁੰਦਾ ਜੀ। ਬਟ ਇਹਦੇ ਨਾਲ ਇੰਨਾ ਭਾਜੀ ਕੋਈ ਫਲੱਡ ਨਾਲ ਮੈਨੂੰ ਲੱਗਦਾ ਨਹੀਂ ਕੋਈ ਨੁਕਸਾਨ ਪਏ ਆਵੇਗਾ।
ਮਤਲਬ ਕਿ ਹਜੇ ਮਤਲਬ ਜਿਹੜਾ ਹਜੇ ਕੰਡੀਸ਼ਨ ਮਤਲਬ ਅੰਡਰ ਕੰਟਰੋਲ ਹੈ।
ਅੰਡਰ ਕੰਟਰੋਲ ਹੈ ਜੀ, ਐਡਾ ਕੋਈ ਹੋਇਆ ਨਹੀਂ। ਅੱਜ ਤਾਂ ਵੈਸੇ ਮੌਸਮ ਹੀ ਸਹੀ ਹੈ।
ਅੱਜ ਮੌਸਮ ਸਹੀ ਆ, ਧੁੱਪ ਚੜੀ ਪਈ ਆ। ਲਗਭਗ ਆਪਾਂ ਗੱਲ ਕਰਕੇ ਅੱਜ 27 ਅਗਸਤ ਆ, ਜਦੋਂ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਦਿਨ ਦਾ ਹੀ ਲਗਭਗ ਆਪਾਂ ਕਹੀਏ 11-12 ਵਜੇ ਹੋਏ ਆ। ਫਿਲਹਾਲ ਮੈਂ ਕਾਫੀ ਬੰਦਿਆਂ ਨਾਲ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਯਾਰ ਕਿੰਨਾ ਕੁ ਨੁਕਸਾਨ ਆ। ਸਾਹਮਣੇ ਗੁਰਦੁਆਰਾ ਸਾਹਿਬ ਹੈ, ਠੀਕ ਹੈ, ਇਹਦੀ ਇਮਾਰਤ ਨੂੰ ਨਾਰਮਲ ਤੌਰ ਤੇ ਤਾਂ ਜਿਹੜਾ ਹੈਗਾ ਪਾਣੀ ਟੱਚ ਕਰ ਹੀ ਨਹੀਂ ਸਕਦਾ ਕਿਉਂਕਿ ਬਹੁਤ ਉੱਚੀ ਜਗ੍ਹਾ ਤੇ ਬਣੀ ਹੋਈ ਹੈ, ਹੈਨਾ। ਸੋ ਪਰ ਐਂ ਵੀ ਇਹ ਪਾਣੀ ਫਿਲਹਾਲ ਉਹ ਉੱਥੇ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦੇ ਨਾਲ, ਕੰਧਾਂ ਦੇ ਨਾਲ ਦੇ ਨੇ।
ਥੋੜ੍ਹਾ ਮੋਟਾ ਭਾਜੀ, ਬਹੁਤ ਜ਼ਿਆਦਾ ਉੱਚੀ ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਦੀ ਤਾਂ, ਤੁਸੀਂ ਆਪ ਦੇਖੋ ਨਾ, ਚਾਹੇ ਤੁਸੀਂ ਜਾ ਕੇ ਵੀ ਦੇਖ ਆਇਓ, ਬਹੁਤ ਜ਼ਿਆਦਾ ਉੱਚਾ ਹੈ ਗੁਰਦੁਆਰਾ ਸਾਹਿਬ, ਤਾਂ ਗੁਰਦੁਆਰਾ ਸਾਹਿਬ ਨੂੰ ਨਹੀਂ ਪਾਣੀ ਢਾਹ ਲਾ ਸਕਦਾ ਜੀ ਇੰਨੀ ਜਲਦੀ।
ਬਿਲਕੁਲ। ਤੇ ਜੇਕਰ ਬ੍ਰਦਰ, ਜੇਕਰ ਮੰਨ ਲਓ ਆਹ ਜਦੋਂ ਆਹ ਫਲੱਡ ਗੇਟ ਖੁੱਲਦੇ ਆ, ਕਿਉਂਕਿ 2023 ਦੇ ਵਿੱਚ ਤੁਹਾਡੇ ਕਾਫੀ ਨੁਕਸਾਨ ਹੋਇਆ ਹੈ ਨਾ,
ਕਾਫੀ ਨੁਕਸਾਨ ਹੈ। ਉਦੋਂ ਇੱਧਰ ਵਾਲੇ ਪਿੰਡਾਂ 'ਚ ਹੋਇਆ ਸੀਗਾ ਜੀ, ਆਪਣਾ ਮਨਸੂਆ ਵਗੈਰਾ ਜੀ,
ਇਹ ਥੋੜਾ ਉਹਨਾਂ ਦੇ ਬਾਰੇ ਦੱਸੀ 2023 ਦੇ ਵਿੱਚ ਕਿੰਨਾ ਕੁ ਨੁਕਸਾਨ ਉਦੋਂ ਫਿਰ ਸਾਰੇ ਫਲੱਡ ਗੇਟ ਖੁੱਲ੍ਹੇ ਜੀ।
ਉਦੋਂ ਤਾਂ ਭਾਜੀ ਹੋਇਆ ਸੀਗਾ। ਉਦੋਂ ਸਾਰੇ ਫਲੱਡ ਗੇਟ ਖੁੱਲੇ ਸੀਗੇ ਜੀ, ਠੀਕ ਹੈ ਜੀ। ਉਦੋਂ ਨਦੀ ਵਿੱਚ ਜੇ ਕੀ ਹੈ ਨਾ, ਅੱਗੇ ਨਾ ਜਿਹੜਾ ਨਦੀ ਹੈ ਨਾ ਜਿਹੜੀ ਜਾਂਦੀ ਹੈ ਅੱਗੇ, ਇਹ ਨਹਿਰ ਸੌਰੀ ਸਤਲੁਜ, ਇਹ ਅੱਗੇ ਜਾ ਕੇ ਨਾ ਇਹਦੇ 'ਚ ਬਹੁਤ ਜ਼ਿਆਦਾ ਲੋਕਾਂ ਨੇ ਪਪੂਲਰ ਲਾਏ ਹੋਏ ਆ ਜੀ, ਕੰਸਟਰਕਸ਼ਨ ਕੀਤੀ ਵੀ ਹੈ, ਸਬਜ਼ੀ ਵਾਲੇ ਬੰਦੇ ਬਹੁਤ ਰਹਿੰਦੇ, ਮੁਸਲਮਾਨ ਟਾਈਪ ਜਿੱਦਾਂ ਕਹਿ ਦਈਏ ਜੀ ਆਪਾਂ, ਸਬਜ਼ੀ ਵਾਲੇ ਜਿਹੜੇ ਆਪਣੇ ਗਰੀਬ ਭਾਈਚਾਰਾ ਉਹ ਸਾਰਾ ਇਹਦੇ ਵਿੱਚ ਰਹਿੰਦਾ ਜੀ।
ਜੀ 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 ਜੀ।
ਉਹ ਇੱਕ ਤਰੀਕੇ ਨਾਲ ਫਿਰ ਉਹ ਤਾਂ ਪਾਣੀ ਜਦੋਂ ਆਉਣਾ ਸੀਗਾ, ਉਹ ਬੈਠੇ ਜਦੋਂ ਉਹਦੇ ਵਿੱਚ ਹੈ ਜੀ, ਤਾਂ ਉਹਨਾਂ ਨੇ ਮਾਰ ਪਾਣੀ ਹੋ ਸੀਗੀ ਭਾਜੀ।
ਮੰਨ ਲਓ ਜਿਹੜੇ ਮੰਨ ਲਓ ਆਪਾਂ ਕਹੀਏ ਦਰਿਆ ਦੇ ਵਿੱਚ ਜਿਹੜੇ ਖੇਤੀ ਕਰਦੇ ਆ, ਜਿਹੜੇ ਉਹਨਾਂ ਨੂੰ ਬਾਹਰ ਜ਼ਿਆਦਾ ਪੈਂਦੀ
ਦਰਿਆ ਦੇ ਵਿੱਚ ਬੈਠੇ ਆ, ਖੇਤੀ ਕਰਦੇ ਆ ਜੀ, ਉਹਨਾਂ ਨੂੰ ਜ਼ਿਆਦਾ ਮਾਰ ਪਾਈ ਸੀਗੀ। ਪਿੰਡ ਵਾਲਿਆਂ ਨੂੰ ਪਈ ਸੀਗੀ, ਬਟ ਉਹ ਪਿੰਡ ਥੋੜ੍ਹਾ ਅੱਗੇ ਜਾ ਘੱਟ ਪਈ ਸੀਗੀ, ਜ਼ਿਆਦਾ ਮਾਰ ਉਹਨਾਂ ਨੂੰ ਪਈ ਸੀਗੀ ਜਿਹੜੇ ਦਰਿਆ ਦੇ ਵਿੱਚ ਬੈਠੇ ਆ ਜੀ।
ਤੇ ਪਿੰਡਾਂ ਨੂੰ ਫਿਰ ਨਾਲ।
ਪਿੰਡਾਂ ਨੂੰ ਵੀ ਪਈ ਸੀਗੀ ਮਾਰ ਜੀ, ਬਟ ਇੰਨੀ ਨਹੀਂ ਵੀ ਜਦੋਂ ਜ਼ਿਆਦਾ ਨੁਕਸਾਨ ਨਹੀਂ ਹੋਇਆ ਸੀਗਾ।
ਤੇ ਜਦੋਂ ਮੰਨ ਲਓ ਹੁਣ ਇਦਾਂ ਦੀ ਕੰਡੀਸ਼ਨ ਆ, ਫਿਰ ਰੋਪੜ ਦੇ ਜਿਵੇਂ ਤੁਸੀਂ ਤੁਹਾਡਾ ਪਿੰਡ ਰੋਪੜ ਜ਼ਿਲ੍ਹੇ 'ਚ ਹੀ ਪੈਂਦਾ, ਪੱਕੂ ਮਾਜਰਾ, ਠੀਕ ਆ।
ਮੇਰਾ ਰੋਪੜ ਜ਼ਿਲ੍ਹੇ 'ਚ ਪੈਂਦਾ, ਪੱਕੂ ਮਾਜਰਾ ਪਿੰਡ ਹੈ ਜੀ, ਨਾਮ ਮੇਰਾ ਜਸਕਰਨ ਸਿੰਘ ਹੈ ਜੀ।
ਜਿਸ ਕਾਰਨ ਮੰਨ ਲਾ ਨਾਰਮਲ ਹੁਣ ਤੁਹਾਡੇ 'ਚ ਸਹਿਮ ਹੁੰਦਾ, ਜਿਵੇਂ ਹੁਣ ਮੀਂਹ ਪਿਛਲੇ ਜਿਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਤੇ ਲੋਕਾਂ ਨੂੰ ਪਤਾ ਵੀ ਖਬਰਾਂ
ਲੋਕਾਂ ਨੂੰ ਪਤਾ ਭਾਜੀ ਕਿ ਸਾਰਾ ਕੁਝ ਸਹੀ ਹੈ, ਵੀ ਐਡਾ ਖਬਰਾਂ 'ਚ ਐਡਾ ਕੋਈ ਪਰੇਸ਼ਾਨ ਨਹੀਂ ਕਰਨਾ, ਅੰਡਰ ਕੰਟਰੋਲ ਹੈ।
ਅੰਡਰ ਕੰਟਰੋਲ ਆ ਮਤਲਬ,
ਬਾਕੀ ਆ ਕੇ ਦੇਖ ਲੈਂਦਾ ਜੇ ਬੰਦਾ ਕੋਈ ਜਾਲਾ ਹੋਵੇ ਜੀ, ਠੀਕ ਹੈ ਜੀ।
ਠੀਕ ਹੈ। ਜਦੋਂ ਵੀਡੀਓ ਮੰਨ ਲਓ ਤੁਹਾਡੇ ਆਈ ਸੀਗੀ, ਫਿਰ ਉਹਦੇ ਕਾਫੀ ਬੰਦੇ ਆਏ ਹੋਣੇ ਆ।
ਉਦੋਂ ਬੰਦੇ ਕਾਫੀ ਆਏ ਜੀ, ਬਟ ਦੇਖ ਕੇ ਗਏ, ਜਦੋਂ ਦੇਖਿਆ ਕਿ ਸਾਰੀ ਵੀਡੀਓ ਹੀ ਪੁਲ ਦੀ ਸੀਗੀ ਤਾਂ ਉਹਨਾਂ ਨੇ ਦੇਖ ਲਿਆ ਕਿ ਕੁਝ ਨਹੀਂ ਹੈਗਾ ਜੀ।
ਸੋ ਬ੍ਰਦਰ, ਇਹ ਜਿਹੜਾ ਆਪਾਂ ਗੱਲ ਕਰੀਏ ਹਜੇ ਤੱਕ ਰੋਪੜ ਵਾਲੇ ਪਾਸੇ ਤਾਂ ਆਪਾਂ ਕਹੀਏ ਵੀ ਅੰਡਰ ਕੰਟਰੋਲ ਹੈ, ਠੀਕ ਹੈ। ਐ ਨਹੀਂ ਪਤਾ ਹੁੰਦਾ ਵੀ ਰਾਤ ਨੂੰ ਪਾਣੀ ਛੱਡਦਾ, ਤੜਕੇ ਛੱਡਦਾ, ਕਿਉਂਕਿ ਜਦ ਪਿੱਛੇ ਮੀਂਹ ਪੈਂਦਾ ਤਾਂ ਹੁਣ ਜਿਵੇਂ ਆਪਾਂ ਵੀ ਵੀਡੀਓ ਕਰੀ ਜਾਂਦੇ, ਕਿਤੇ ਧੁੱਪ ਆ ਜਾਂਦੀ, ਕਿਤੇ ਬੱਦਲ ਆ ਜਾਂਦੇ ਆ, ਠੀਕ ਹੈ।
ਹਾਂ ਹੂੰ ਹੂੰ
ਸੋ ਜਿਹੜਾ ਹੈਗਾ ਮੌਸਮ ਦੇ ਉੱਤੇ ਤਾਂ ਕਿਸੇ ਦਾ ਕੰਟਰੋਲ ਨਹੀਂ, ਪਰ ਫਿਲਹਾਲ ਇਹ ਆ ਵੀ ਨਾ ਤਾਂ ਰੋਪੜ ਦੇ ਹਜੇ ਨਿਵਾਸੀ ਇੰਨੇ ਘਬਰਾ ਦੇ ਵਿੱਚ ਹੈ ਤੇ ਨਾ ਹਜੇ ਕਹਿੰਦੇ ਵੀ ਪਾਣੀ ਵੀ ਜਿਹੜਾ ਕੰਟਰੋਲ ਦੇ ਵਿੱਚ ਜਿਹੜਾ ਹੈਗਾ ਚੱਲ ਰਿਹਾ। ਇਹ ਅੱਜ ਆਪਾਂ ਕਹੀਏ 27 ਅਗਸਤ ਦੀ ਰਿਪੋਰਟ ਹੈ ਰੋਪੜ ਹੈੱਡ ਵਰਕਸ ਤੋਂ। ਹਾਂ, ਜਿਹੜੇ ਅੱਧੇ ਤੋਂ ਜ਼ਿਆਦਾ ਗੇਟ ਆ ਜਿਹੜੇ ਉਹ ਖੋਲੇ ਹੋਏ ਆ ਥੋੜ੍ਹੇ ਥੋੜ੍ਹੇ, ਪਰ ਹਜੇ ਵੀ ਮੈਂ ਕਹਾਂ ਲਗਭਗ ਜੇ ਗੱਲ ਕਰਾਂ 8-10 ਗੇਟ ਹੈਗੇ ਜਿਹੜੇ ਹਜੇ ਨਹੀਂ ਖੋਲੇ, ਹੈ ਨਾ।
ਹਾਂਜੀ,
ਪਰ ਜਦੋਂ ਇਹ ਖੁੱਲ ਜਾਂਦੇ ਆ ਫਿਰ ਕਹਿੰਦਾ ਵੀ ਗਾਂਹ ਦੀ ਗਾਂਹ ਫਿਰ ਵਹਾ ਕੇ ਲੈ ਜਾਂਦਾ
ਫਿਰ ਤਾਂ ਗਾਂਹ ਪ੍ਰਭਾਵ ਪਏਗਾ ਜੀ। ਪਹਿਲਾਂ ਪਹਿਲਾਂ ਨਦੀ 'ਚ ਇਹਦੇ 'ਚ ਪੈਂਦਾ, ਦਰਿਆ 'ਚ ਪੈਂਦਾ, ਫਿਰ ਅੱਗੇ ਜਾਂਦਾ ਜੀ ਪਿੰਡਾਂ ਸਾਈਡ।
ਅੱਗੇ ਪੰਨਾ। ਸੋ ਇਹ ਸਤਲੁਜ ਦਰਿਆ ਦੇ ਆਪਾਂ ਕਿਨਾਰੇ ਤੇ ਰੋਪੜ ਦੇ ਜਿਹੜਾ ਹੈਗਾ ਮਹਾਰਾਜਾ ਰਣਜੀਤ ਪਾਰਕ ਦੇ ਵਿੱਚ ਆਪਾਂ ਖੜੇ।
ਸਿੰਘ ਪਾਰਕ।